ਸੋ ਅੱਜ ਆਪਾਂ ਵੇਖਾਂਗੇ ਇੱਕ ਚੌਲ ਵੇਚਣ ਵਾਲਾ ਵਿਅਕਤੀ ਕਿਵੇਂ ਦੁਨੀਆ ਦੇ ਤੀਜੇ ਨੰਬਰ ਦੀ ਕੰਪਨੀ hyundai ਦਾ ਫਾਊਂਡਰ ਬਣਿਆ। ਇਸ ਵਿਅਕਤੀ ਦਾ ਨਾਮ ਚੰਗ you young ਸੀ ਅਤੇ ਇਸ ਦਾ ਜਨਮ ਉੱਨੀ ਸੌ ਪੰਦਰਾਂ ਵਿੱਚ ਟੋਂਗਚਨ ਨਾਮ ਦੇ ਪਿੰਡ ਵਿੱਚ ਹੋਇਆ, ਜੋ ਕਿ ਉਸ ਵੇਲੇ ਜਾਪਾਨ ਦੇ ਕਬਜ਼ੇ ਵਿੱਚ ਹੁੰਦਾ ਸੀ। ਚੌਂਗ ਆਪਣੇ ਸੱਤ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡਾ ਸੀ ਅਤੇ ਗਰੀਬੀ ਕਾਰਨ ਉਸ ਦਾ ਸਾਰਾ ਪਰਿਵਾਰ ਖੇਤਾਂ ਵਿੱਚ ਕੰਮ ਕਰਦਾ ਸੀ। ਚੌਦਾਂ ਸਾਲ ਦੀ ਉਮਰ ਵਿੱਚ ਉਸ ਨੂੰ ਆਪਣਾ ਸਕੂਲ ਛੱਡਣਾ ਪਿਆ ਅਤੇ ਉਹ ਸਾਰਾ ਦਿਨ ਖੇਤਾਂ ਵਿੱਚ ਕੰਮ ਕਰਨ ਲੱਗਾ। ਖੇਤੀ ਕਰਨ ਦੌਰਾਨ ਇੱਕ ਸਾਲ ਇਹੋ ਜਿਹਾ ਆਇਆ ਕਿ ਉਹਨਾਂ ਦੀ ਫਸਲ ਬਹੁਤ ਹੀ ਘੱਟ ਹੋਈ। ਇਸ ਕਾਰਨ ਉਹ ਕਈ ਵਾਰ ਭੁੱਖਾ ਵੀ ਰਹਿੰਦਾ ਸੀ। ਇਸ ਜ਼ਿੰਦਗੀ ਤੋਂ ਅੱਕ ਕੇ ਉਹ ਸੋਲ ਨਾਮ ਦੇ ਸ਼ਹਿਰ ਵਿੱਚ ਜਾ ਪੁੱਜਾ ਅਤੇ ਉਸਨੇ ਇਹ ਠਾਣ ਲਿਆ ਕਿ ਉਹ ਕਦੇ ਵੀ ਵਾਪਸ ਨਹੀਂ ਆਏਗਾ। ਉਸ ਨੂੰ ਇੱਕ ਫੈਕਟਰੀ ਵਰਕਰ ਦਾ ਕੰਮ ਮਿਲਿਆ, ਜੋ ਕਿ ਉਸਨੇ ਪੂਰੀ ਮਿਹਨਤ ਨਾਲ ਕੀਤਾ। ਕੁਝ ਸਮੇਂ ਬਾਅਦ ਹੀ ਉਸ ਨੂੰ ਇੱਕ ਚੌਲਾਂ ਦੀ ਦੁਕਾਨ ਤੇ ਡਿਲੀਵਰੀ ਦਾ ਕੰਮ ਮਿਲਿਆ। ਉਹ ਰੋਜ਼ ਸਾਈਕਲ ਤੇ ਜਾ ਕੇ ਚੌਲ ਵੇਚਦਾ ਸੀ ਅਤੇ ਮਿਹਨਤੀ ਹੋਣ ਕਾਰਨ ਉਸਦੇ ਚੌਲ ਛੇਤੀ ਹੀ ਵਿਕ ਜਾਂਦੇ ਸੀ। ਉਸ ਦੀ ਇਹ ਮਿਹਨਤ ਵੇਖ ਕੇ ਦੁਕਾਨ ਦਾ ਮਾਲਕ ਬੜਾ ਖੁਸ਼ ਹੋਇਆ ਅਤੇ ਉਸ ਨੂੰ ਦੁਕਾਨ ਦਾ ਮੈਨੇਜਰ ਬਣਾ ਦਿੱਤਾ। ਚੰਗ, ਜੋ ਕਿ ਹੁਣ ਮੈਨੇਜਰ ਬਣ ਚੁੱਕਿਆ ਸੀ, ਉਸਨੇ ਇਹ ਕੰਮ ਹੋਰ ਵੀ ਮਿਹਨਤ ਨਾਲ ਕਰਨਾ ਸ਼ੁਰੂ ਕਰ ਦਿੱਤਾ। ਇੱਕ ਦਿਨ ਅਜਿਹਾ ਆਇਆ ਕਿ ਦੁਕਾਨ ਦਾ ਮਾਲਕ ਬਹੁਤ ਹੀ ਬਿਮਾਰ ਰਹਿਣ ਲੱਗਾ। ਉਸਨੇ ਘੱਟ ਪੈਸਿਆਂ ਵਿੱਚ ਹੀ ਇਹ ਦੁਕਾਨ ਚੰਗ ਨੂੰ ਵੇਚ ਦਿੱਤੀ। ਦੇਖਦਿਆਂ ਹੀ ਦੇਖਦਿਆਂ ਉਸਦਾ ਕੰਮ ਹੋਰ ਵੀ ਵਧਣਾ ਸ਼ੁਰੂ ਹੋਇਆ ਅਤੇ ਕੁਝ ਹੀ ਸਮੇਂ ਵਿੱਚ ਉਸਦੀ ਦੁਕਾਨ ਦਾ ਨਾਮ ਚੱਲਣ ਲੱਗ ਪਿਆ। ਪਰ ਜਾਪਾਨ ਅਤੇ ਚਾਈਨਾ ਦੀ ਜੰਗ ਲੱਗਣ ਕਾਰਨ ਉਸ ਨੂੰ ਇਹ ਦੁਕਾਨ ਛੱਡਣੀ ਪਈ। ਕਾਫੀ ਦਿਨ ਸੋਚਣ ਤੋਂ ਬਾਅਦ ਉਸਨੇ ਕਾਰ ਰਿਪੇਅਰ ਸ਼ਾਪ ਖੋਲ੍ਹਣ ਦਾ ਫੈਸਲਾ ਕੀਤਾ। ਜ਼ਿਆਦਾ ਪੈਸੇ ਨਾ ਹੋਣ ਕਾਰਨ ਉਸ ਨੂੰ ਲੋਨ ਲੈਣਾ ਪਿਆ ਅਤੇ ਉਸਨੇ ਆਟੋ ਸਰਵਿਸ ਨਾਮ ਦਾ ਗਰਾਜ ਖੋਲ੍ਹਿਆ, ਪਰ ਉਸ ਦੀ ਕਿਸਮਤ ਇੰਨੀ ਮਾੜੀ ਸੀ ਕਿ ਉਸ ਗਰਾਜ ਵਿੱਚ ਅੱਗ ਲੱਗ ਗਈ। ਉਸ ਦਾ ਕਾਫੀ ਨੁਕਸਾਨ ਹੋਇਆ ਅਤੇ ਉਸ ਦੀ ਭਰਪਾਈ ਕਰਨ ਲਈ ਉਸਨੇ ਇੱਕ ਹੋਰ ਲੋਨ ਲਿਆ। ਇਸ ਵਾਰ ਉਸਨੇ ਫੇਰ ਮਿਹਨਤ ਕਰਨਾ ਸ਼ੁਰੂ ਕਰ ਦਿੱਤਾ ਅਤੇ ਦੋ ਸਾਲਾਂ ਵਿੱਚ ਹੀ ਕਾਫੀ ਤਰੱਕੀ ਕਰ ਲਈ। ਉਸਨੇ ਆਪਣੇ ਪਰਿਵਾਰ ਨੂੰ ਵੀ ਸ਼ਹਿਰ ਵਿੱਚ ਬੁਲਾ ਲਿਆ। ਉਸ ਦਾ ਕੰਮ ਵਧੀਆ ਚੱਲ ਹੀ ਰਿਹਾ ਸੀ ਕਿ ਅਚਾਨਕ ਵਰਲਡ ਵਾਰ ਟੂ ਲੱਗਣ ਕਾਰਨ ਉਸ ਦਾ ਕੰਮ ਫੇਰ ਬੰਦ ਹੋ ਗਿਆ। ਪਰ ਇਸ ਵਾਰ ਉਸਨੇ ਪਹਿਲਾਂ ਹੀ ਹੋਰ ਬਿਜ਼ਨਸ ਕਰਨ ਲਈ ਪੈਸੇ ਜਮ੍ਹਾਂ ਕੀਤੇ ਹੋਏ ਸੀ ਅਤੇ ਵਰਲਡ ਵਾਰ ਟੂ ਖਤਮ ਹੋਣ ਤੋਂ ਬਾਅਦ ਉਸਨੇ ਫੇਰ ਬਿਜ਼ਨਸ ਸ਼ੁਰੂ ਕੀਤਾ। ਆਪਣੇ ਗਰਾਜ ਦਾ ਨਾਮ hyundai ਆਟੋ ਸਰਵਿਸ ਰੱਖਿਆ ਅਤੇ ਉਸਦਾ ਕੰਮ ਚੱਲਣਾ ਸ਼ੁਰੂ ਹੋਇਆ। ਹਜੇ ਉਸਦਾ ਕੰਮ ਚੱਲ ਹੀ ਰਿਹਾ ਸੀ ਕਿ ਨਾਰਥ ਕੋਰੀਆ ਨੇ ਉਹਨਾਂ ਦੇ ਦੇਸ਼ ਤੇ ਹਮਲਾ ਕਰ ਦਿੱਤਾ। ਉਸ ਨੂੰ ਆਪਣੀ ਜਾਨ ਬਚਾਉਣ ਲਈ ਬੁਸਾਨ ਜਾਣਾ ਪਿਆ ਅਤੇ ਕੁਝ ਦਿਨਾਂ ਤੱਕ ਅਮਰੀਕਨ ਆਰਮੀ ਉਹਨਾਂ ਦੀ ਮਦਦ ਲਈ ਪਹੁੰਚ ਗਈ। ਆਰਮੀ ਦੀ ਰਿਹਾਇਸ਼ ਲਈ ਟੈਂਟ ਵੇਅਰ ਹਾਊਸ ਘਰਾਂ ਦੀ ਲੋੜ ਸੀ, ਜਿਹਨੂੰ ਪੂਰਾ ਕਰਨ ਲਈ ਚੰਗ ਨੇ ਇੱਕ ਕੰਸਟਰਕਸ਼ਨ ਕੰਪਨੀ ਖੋਲ੍ਹੀ ਅਤੇ ਸ਼ਹਿਰ ਵਿੱਚ ਵੇਅਰ ਹਾਊਸ ਬਣਾਉਣੇ ਸ਼ੁਰੂ ਕੀਤੇ।
ਜਦੋਂ ਤੱਕ ਇਹ ਜੰਗ ਖਤਮ ਹੋਈ ਤਾਂ ਅਮਰੀਕਾ ਨਾਲ ਉਸਦੇ ਵਧੀਆ ਰਿਲੇਸ਼ਨ ਬਣ ਗਏ। ਹਮਲਾ ਹੋਣ ਕਾਰਨ ਜੋ ਵੀ ਸ਼ਹਿਰ ਵਿੱਚ ਨੁਕਸਾਨ ਹੋਇਆ ਸੀ, ਉਸ ਨੂੰ ਵਾਪਸ ਸਹੀ ਕਰਨ ਲਈ ਚੰਗ ਦੀ ਕੰਸਟਰਕਸ਼ਨ ਕੰਪਨੀ ਨੂੰ ਕੰਮ ਮਿਲਿਆ। ਕੰਪਨੀ ਦੀ ਐਨੀ ਤਰੱਕੀ ਹੋ ਗਈ ਕਿ ਉਹਨਾਂ ਨੂੰ ਡੈਮ ਵਰਗੇ ਵੱਡੇ ਪ੍ਰੋਜੈਕਟ ਵੀ ਮਿਲਣੇ ਸ਼ੁਰੂ ਹੋਏ। ਉਸ ਨੇ ਫੇਰ ਆਪਣੇ ਕਾਰ ਬਿਜ਼ਨਸ ਨੂੰ ਸ਼ੁਰੂ ਕਰਨ ਲਈ hyundai motors company ਦੀ ਸ਼ੁਰੂਆਤ ਕੀਤੀ ਅਤੇ ਜਲਦ ਹੀ ਫੋਰਡ ਕੰਪਨੀ ਨਾਲ ਪਾਰਟਨਰਸ਼ਿਪ ਕਰ ਲਈ। ਉਹਨਾਂ ਨੇ ਇੱਕ ਐਗਰੀਮੈਂਟ ਸਾਈਨ ਕੀਤਾ ਕਿ ਉਹ ਫੋਰਡ ਕੰਪਨੀ ਦੀਆਂ ਕਾਰਾਂ ਨੂੰ ਅਸੈਂਬਲ ਕਰਕੇ ਸਾਊਥ ਕੋਰੀਆ ਵਿੱਚ ਵੇਚੇਗੀ ਅਤੇ ਇਹ ਐਗਰੀਮੈਂਟ ਉਹਨਾਂ ਲਈ ਕਾਫੀ ਫਾਇਦੇਮੰਦ ਸਾਬਤ ਹੋਇਆ। ਫਿਰ hyundai company ਨੇ ਮਿਤਸੁਬਾਸ਼ੀ ਮੋਟਰਸ ਨਾਲ ਪਾਰਟਨਰਸ਼ਿਪ ਕੀਤੀ ਅਤੇ ਆਪਣੀ ਪਹਿਲੀ ਕਾਰ hyundai pony ਨੂੰ ਇੰਟਰਨੈਸ਼ਨਲੀ ਲਾਂਚ ਕੀਤਾ। ਉਹਨਾਂ ਦੀ ਇਹ ਕਾਰ ਯੂ ਐਸ, ਕੈਨੇਡਾ ਵਿੱਚ ਕਾਫੀ ਪਸੰਦ ਕੀਤੀ ਗਈ ਅਤੇ ਉਹਨਾਂ ਨੇ ਕਾਫੀ ਨਵੇਂ ਮਾਡਲ ਵੀ ਲਾਂਚ ਕੀਤੇ। Hyundai ਦੀ ਇਹ ਕਾਰ ਇੰਨੀ ਜ਼ਿਆਦਾ ਮਸ਼ਹੂਰ ਹੋਈ ਕਿ Hyundai company ਦਾ ਨਾਮ ਟੌਪ ਕਾਰ ਮੈਨੂਫੈਕਚਰਿੰਗ ਵਿੱਚ ਆਉਣਾ ਸ਼ੁਰੂ ਹੋ ਗਿਆ ਅਤੇ ਬੁਢਾਪੇ ਕਾਰਨ ਦੋ ਹਜ਼ਾਰ ਇੱਕ ਵਿੱਚ ਚੰਗ ਦੀ ਮੌਤ ਹੋਈ। ਉਦੋਂ ਤੱਕ Hyundai company ਦੁਨੀਆ ਦੀ ਤੀਜੇ ਨੰਬਰ ਦੀ ਕਾਰ ਮੈਨੂਫੈਕਚਰਿੰਗ ਕੰਪਨੀ ਬਣ ਚੁੱਕੀ ਸੀ। ਸੋ ਇਹ ਸੀ ਕਹਾਣੀ ਚੰਗ you young ਦੀ, ਜਿਨੇ ਚੌਲ ਵੇਚਣ ਦੇ ਕੰਮ ਤੋਂ Hyundai company ਨੂੰ ਤੀਜੇ ਨੰਬਰ ਦੀ ਕਾਰ ਮੈਨੂਫੈਕਚਰਿੰਗ ਕੰਪਨੀ ਬਣਾਇਆ ਸੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਇਸ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ।